ਗੁਰਦਾਸਪੁਰ 'ਚ ਆਮ ਆਦਮੀ ਪਾਰਟੀ ਨੇ ਜਨਸਭਾ ਕਰਕੇ ਵਿਰੋਧੀਆਂ ਤੇ ਤਿੱਖਾ ਹਮਲਾ ਕੀਤਾ। ਕਾਮੇਡੀਅਨ ਗੁਰਪ੍ਰੀਤ ਸਿੰਘ ਘੁੱਗੀ ਨੇ ਕੁਝ ਦਿਨ ਪਹਿਲਾਂ ਪਾਰਟੀ ਜੁਆਇਨ ਕੀਤੀ ਹੈ। ਘੁੱਗੀ ਵੀ ਪਹੁੰਚੇ ਹੋਏ ਸਨ। Gurpreet Ghuggi ਨੇ Akali Dal ਅਤੇ ਕਾਂਗਰਸ ਨੂੰ ਕਰੜੇ ਹੱਥੀਂ ਲਿਆ। ਕੁਝ ਇਸ ਤਰ੍ਹਾਂ ਮਜ਼ਾਕੀਆ ਅੰਦਾਜ਼ 'ਚ ਘੁੱਗੀ ਨੇ ਦੋਹਾਂ ਪਾਰਟੀਆਂ ਦੇ ਇੱਕ ਦੂਜੇ ਨਾਲ ਮਿਲੇ ਹੋਣ ਦਾ ਇਲਜ਼ਾਮ ਲਗਾਇਆ।
ਦਰਵਾਜ਼ੇ ਨੂੰ, ਬੂਹੇ ਨੂੰ ਕਹਿੰਦੇ ਤੂੰ ਚੱਲ ਮੈਂ ਆਇਆ। ਬੁਝਾਰਤ ਪਾਉਂਦੇ ਹੁੰਦੇ ਨਾ, ਤੂੰ ਚੱਲ ਮੈਂ ਆਇਆ, ਮਤਲਬ ਉਹੀ ਸੀ ਵੀ ਇੱਕ ਵਾਰੀ ਤੂੰ ਚੱਲ, ਦੂਜੀ ਵਾਰੀ ਮੈਂ ਆਇਆ। ਪੰਜਾਬੀ 'ਚ ਕਹਾਵਤ ਹੈ, ਕਹਿੰਦੇ ਸੱਜਾ ਧੋਵੇ ਖੱਬੇ ਨੂੰ, ਖੱਬਾ ਧੋਵੇ ਸੱਜੇ ਨੂੰ। ਇੱਕ ਦੂਜੇ ਨੂੰ ਧੋਈ ਜਾਂਦੇ ਨੇ, ਇੱਕ ਦੂਜੇ ਨੂੰ ਵਾਰੀ-ਵਾਰੀ ਅੱਗੇ ਤੋਰੀ ਜਾਂਦੇ ਨੇ। ਜਦੋਂ ਵੀ ਇਲੈਕਸ਼ਨ ਹੁੰਦੇ ਆ, ਮੈਂ ਤਾਂ ਕੈਪਟਨ ਸਾਹਿਬ ਨੂੰ ਵੀ ਬੜੀ ਵਾਰੀ ਕਹਿੰਦੇ ਸੁਣਿਆ ਵੀ ਮੈਂ ਆਹ ਲੈਣ ਤੋਂ ਮੈਂ ਖੂੰਡਾ ਖੜਕਾਊਂਗਾ ਚੰਗਾ, ਫਿਰ ਮੈਂ ਪਿਓ ਪੁੱਤ ਲੰਮੇ ਪਾ ਲੈਣੇ ਆ। ਪੰਜ ਸਾਲ ਥੋੜੇ ਹੁੰਦੇ ਲੰਮੇ ਪਾਉਣ ਨੂੰ ਭਾਜੀ, ਜੇ ਲੰਮੇ ਪਾਉਣਾ ਹੋਵੇ ਤਾਂ ਪੰਜਾਂ ਮਿੰਟਾਂ 'ਚ ਪਾ ਲਈਦਾ। ਇਹ ਇੱਕ ਹੱਥ ਨਾਲ ਬਾਕਸਿੰਗ ਖੇਡਦੇ ਨੇ, ਦੂਜਾ ਹੱਥ ਟੇਬਲ ਦੇ ਥੱਲੇ ਉਹਦੀ ਮਲਾਈ ਜਾਂਦੇ ਨੇ। ਇਹ ਐਸਾ ਫਿਕਸ ਕਰਕੇ ਮੈਚ ਖੇਡਦੇ ਨੇ, ਐਸਾ ਇਹਨਾਂ ਦੀ ਆਪਸ 'ਚ ਮੈਚ ਫਿਕਸਿੰਗ ਹੋਈ ਹੁੰਦੀ ਹੈ। ਗੜਗੱਜ ਐਸੀ ਪਾਉਣੀ ਹੈ ਵੀ ਇਹਨਾਂ ਨੇ ਸਟੇਜਾਂ ਦੇ ਉੱਤੇ ਵੀ ਇਹਨੂੰ ਟੰਗ ਦਿਆਂਗੇ, ਤੁੰਨ ਦਿਆਂਗੇ, ਮਾਰ ਦਿਆਂਗੇ, ਖੁੰਡੇ ਖੜਕਾ ਦਿਆਂਗੇ। ਇਲੈਕਸ਼ਨ ਜਿੱਤਣ ਤੋਂ ਬਾਅਦ ਕੌਣ ਖੁੰਡੇ ਖੜਕਾਉਂਦਾ ਤੇ ਕਿਹਨੂੰ ਖੜਕਾਉਂਦਾ ਤੁਹਾਨੂੰ ਪਤਾ। ਇਹ ਉਹ ਹੈ ਮਦਾਰੀ ਤੇ ਜਮੂਰਾ ਤਮਾਸ਼ਾ ਕਰਦੇ ਨਾ ਗਲੀ 'ਚ ਆ ਕੇ, ਉਹ ਜਮੂਰਾ ਤੇ ਮਦਾਰੀ ਆਪਸ 'ਚ ਰਲੇ ਹੁੰਦੇ ਆ।
ਬੋਲ ਜਮੂਰੇ, ਕਹਿੰਦਾ ਹਾਂ ਉਸਤਾਦ। ਗਾਇਬ ਕਰਕੇ ਦਿਖਾਊਂ? ਕਹਿੰਦਾ ਦਿਖਾ ਉਸਤਾਦ।
ਪਤਾ ਜਮੂਰੇ ਨੂੰ ਵੀ ਹੁੰਦਾ ਨੇ ਕੀ ਕਰਨਾ। ਉਦਾਂ ਹੀ ਭਾਂਡਾ ਮੂਧਾ ਮਾਰ ਕੇ ਗੇਂਦ ਜੀ ਦੇ ਉੱਤੇ ਉਹਦੇ ਝੁਰਲੂ ਫੇਰੀ ਜਾਣਗੇ। ਉਹ ਜਮੂਰੇ ਨੂੰ ਵੀ ਪਤਾ ਇਹਨੇ ਕੀ ਕਰਨਾ, ਮਦਾਰੀ ਨੂੰ ਵੀ ਪਤਾ ਇਹਨੇ ਕੀ ਕਰਨਾ। ਅਸੀਂ ਤਮਾਸ਼ਾ ਦੇਖ ਕੇ ਤਾੜੀਆਂ ਮਾਰ ਦਿੰਦੇ ਆ। ਇਹ ਮਦਾਰੀ ਤੇ ਜਮੂਰਾ ਨੇ, ਅਸੀਂ ਕੀ ਆ ਵਿੱਚ ਝੁਰਲੂ।